ਇਹ ਪੇੜ ਪੌਦੇ ਡਿਵਾਈਡਰ ਤੇ ਕਿਉਂ ਲਗਾਏ ਜਾਂਦੇ ਹਨ ਤੇ ਸੜਕ ਤੇ ਸਫ਼ਰ ਕਰ ਰਹੇ ਜਾਂ ਡਰਾਈਵਿੰਗ ਕਰ ਰਹੇ ਬੰਦੇ ਨੂੰ ਕੋਈ ਵੀ ਤਕਲੀਫ ਨਹੀਂ ਆਉਂਦੀ? ਸੜਕ ਦੇ ਵਿਚਕਾਰ ਲੱਗੇ ਇਹ ਪੇੜ ਪੌਦਿਆਂ ਦੀ ਸਮੇਂ-ਸਮੇਂ ਸਿਰ ਕਟਾਈ ਹੋਣਾ ਵੀ ਬਹੁਤ ਜ਼ਰੂਰੀ ਹੈ। ਸੜਕ ਤੇ ਸਫ਼ਰ ਕਰਦੇ ਹੋਏ ਸੜਕ ਦੇ ਵਿਚਕਾਰ ਡਿਵਾਈਡਰ ਤੇ ਤੁਸੀਂ ਪੇੜ ਪੌਦੇ ਲੱਗੇ ਜ਼ਰੂਰ ਦੇਖੇ ਹੋਣਗੇ। ਕੀ ਤੁਹਾਨੂੰ ਪਤਾ ਹੈ ਇਹ ਪੇੜ ਪੌਦੇ ਡਿਵਾਈਡਰ ਤੇ ਕਿਉਂ ਲਗਾਏ ਜਾਂਦੇ ਹਨ? ਤੁਹਾਨੂੰ ਲੱਗਦਾ ਹੋਵੇਗਾ ਸੜਕ ਦੀ ਸੁੰਦਰਤਾ ਨੂੰ ਵਧਾਉਣ ਵਾਸਤੇ, ਪਰ ਨਹੀਂ, ਇਸ ਦਾ ਅਸਲ ਕਾਰਨ ਕੁਝ ਹੋਰ ਹੈ। ਆਓ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਕਮ ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਨੌਲੇਜ ਭਰੇ ਸ਼ੋਅ ਦੇ ਵਿੱਚ, ਜਿਸ ਦਾ ਨਾਮ ਹੈ ਹੈਂ। ਜਦੋਂ ਅਸੀਂ ਕਿਸੇ ਵੱਡੇ ਰੋਡ ਤੇ ਸਫ਼ਰ ਕਰਦੇ ਹਾਂ ਜੋ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਹੈ, ਉਸ ਦੇ ਡਿਵਾਈਡਰ ਤੇ ਪੇੜ ਪੌਦੇ, ਫੁੱਲ ਬੂਟੇ ਜਾਂ ਫਿਰ ਵੇਲਾਂ ਉਸ ਦੀ ਸਜਾਵਟ ਲਈ ਨਹੀਂ ਹੁੰਦੀਆਂ। ਦਰਅਸਲ ਜਦੋਂ ਅਸੀਂ ਰਾਤ ਨੂੰ ਸੜਕ ਤੇ ਸਫ਼ਰ ਕਰਦੇ ਹਾਂ ਤਾਂ ਇੱਕ ਪਾਸੇ ਤੋਂ ਆਉਣ ਵਾਲੇ ਸਾਧਨ ਕਾਰ, ਟਰੱਕ ਜਾਂ ਕਿਸੇ ਹੋਰ ਵਹੀਕਲ ਦੀਆਂ ਹਾਈ ਬੀਮ ਲਾਈਟਾਂ ਦੂਜੇ ਪਾਸੇ ਤੋਂ ਆ ਰਹੇ ਡਰਾਈਵਰ ਦੇ ਅੱਖਾਂ ਵਿੱਚ ਪੈਂਦੀਆਂ ਨੇ, ਜਿਸ ਕਰਕੇ ਐਕਸੀਡੈਂਟ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਪਰ ਡਿਵਾਈਡਰ ਦੇ ਵਿਚਕਾਰ ਲੱਗੇ ਫੁੱਲ ਬੂਟੇ, ਪੇੜ ਪੌਦੇ ਇਹਨਾਂ ਦੋਨਾਂ ਪਾਸੇ ਤੋਂ ਆਉਣ ਵਾਲੀ ਰੋਸ਼ਨੀ ਨੂੰ ਰੋਕ ਲੈਂਦੇ ਨੇ ਤੇ ਸੜਕ ਤੇ ਸਫ਼ਰ ਕਰ ਰਹੇ ਜਾਂ ਡਰਾਈਵਿੰਗ ਕਰ ਰਹੇ ਬੰਦੇ ਨੂੰ ਕੋਈ ਵੀ ਤਕਲੀਫ ਨਹੀਂ ਆਉਂਦੀ। ਇੱਕ ਗੱਲ ਹੋਰ, ਸੜਕ ਦੇ ਵਿਚਕਾਰ ਲੱਗੇ ਇਹ ਪੇੜ ਪੌਦਿਆਂ ਦੀ ਸਮੇਂ-ਸਮੇਂ ਸਿਰ ਕਟਾਈ ਹੋਣਾ ਵੀ ਬਹੁਤ ਜ਼ਰੂਰੀ ਹੈ, ਤਾਂ ਜੋ ਇਹ ਸੜਕ ਤੇ ਫੈਲ ਨਾ ਜਾਣ ਅਤੇ ਸੜਕ ਦੇ ਵਿਚਕਾਰ ਕੋਈ ਵੀ ਵਿਘਨ ਨਾ ਪੈਦਾ ਕਰਨ। ਹਾਂਜੀ ਜਨਾਬ, ਹੁਣ ਸਮਝ ਲੱਗੀ? ਦੁਨੀਆ ਤੇ ਕਿਸੇ ਨਾ ਕਿਸੇ ਚੀਜ਼ ਪਿੱਛੇ ਕੋਈ ਨਾ ਕੋਈ ਲੌਜਿਕ ਤਾਂ ਜ਼ਰੂਰ ਹੀ ਹੁੰਦਾ ਹੈ। ਵੈਸੇ ਵੀ ਪੇੜ ਪੌਦੇ ਤਾਂ ਸਾਨੂੰ ਜਿੰਨੇ ਜ਼ਿਆਦਾ ਹੋਣ ਓਨੇ ਜ਼ਿਆਦਾ ਲਗਾਉਣੇ ਚਾਹੀਦੇ ਨੇ, ਕਿਉਂਕਿ ਇਹਨਾਂ ਕਰਕੇ ਹੀ ਅਸੀਂ ਜਿਉਂਦੇ ਰਹਿੰਦੇ ਹਾਂ। ਚਲੋ ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਮਿਲਾਂਗਾ ਤੁਹਾਨੂੰ ਆਪਣੇ ਅਗਲੇ ਐਪੀਸੋਡ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।